ਅੱਜ ਦਿਨ ਮੰਗਲਵਾਰ, ਯਾਨੀ ਕਿ ਤਰੀਕ ਅਠਾਰਾਂ ਫਰਵਰੀ, ਬੜਾ ਹੀ ਅਜਿਹਾ ਦਿਨ ਚੜ੍ਹਿਆ। ਸੋ ਦਿਨ ਚੜ੍ਹਦੇ ਸਭ ਤੋਂ ਪਹਿਲਾਂ ਐਕਸੀਡੈਂਟ ਹੁੰਦਾ ਹੈ ਫਰੀਦਕੋਟ ਦੇ ਬਾਹਰ ਕੋਟਕਪੂਰਾ ਰੋਡ ਤੇ ਸੇਮ ਨਾਲੇ ਦੇ ਵਿੱਚ ਟਰੱਕ ਨਾਲ ਟਕਰਾ ਕੇ ਇੱਕ ਨਿੱਜੀ ਕੰਪਨੀ ਦੀ ਬੱਸ ਸੇਮ ਨਾਲੇ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਦੇ ਅੰਗ ਕੱਟੇ ਜਾਂਦੇ ਨੇ ਤੇ ਪੰਜ ਜਣਿਆਂ ਦੀ ਮੌਤ ਹੋਣ ਦੀ ਖਬਰ ਆਉਂਦੀ ਹੈ, ਜਿਸ ਦੇ ਵਿੱਚ ਇਹ ਵੀ ਪਤਾ ਚੱਲਿਆ ਕਿ ਕੁਝ ਪਾਣੀ ਦੇ ਵਿੱਚ ਵਿਅਕਤੀ ਡੁੱਬੇ ਵੀ ਨੇ, ਜਿਨ੍ਹਾਂ ਦੀ ਭਾਲ ਜਾਰੀ ਹੈ। ਰਾਹਤ ਕਾਰਜ ਜਿਹੜੇ ਹੈ ਫਰੀਦਕੋਟ ਪ੍ਰਸ਼ਾਸਨ ਵੱਲੋਂ ਪੂਰੇ ਜੋਰਾਂ ਸ਼ੋਰਾਂ ਨਾਲ ਕੀਤੇ ਗਏ ਤੇ ਉਹ ਸੜਕ ਕੋਟਕਪੂਰਾ ਤੋਂ ਫਰੀਦਕੋਟ ਹੈ ਉਹ ਬੰਦ ਵੀ ਕਰ ਦਿੱਤੀ ਗਈ। ਉਸੇ ਸਮੇਂ ਤਕਰੀਬਨ ਜਦੋਂ ਇੱਥੇ ਰਾਹਤ ਕਾਰਜ ਚੱਲ ਰਹੇ ਸੀ ਤਾਂ ਸ੍ਰੀ ਮੁਕਤਸਰ ਸਾਹਿਬ ਤੋਂ ਅਬੋਹਰ ਵੱਲ ਵਾਇਆ ਮਲੋਟ ਬੱਸ ਜਾ ਰਹੀ ਸੀ ਪੰਜਾਬ ਰੋਡਵੇਜ਼ ਦੀ, ਤੇ ਪਿੰਡ ਮਹਾਰਾਜ ਕੋਲੇ ਜਦੋਂ ਪੁੱਜੀ ਤਾਂ ਇੱਕ ਟਰਾਲੇ ਨਾਲ ਟਕਰਾ ਕੇ ਬੱਸ ਡੂੰਘੇ ਟੋਇਆਂ ਦੇ ਵਿੱਚ ਜਾ ਪਲਟੀ। ਤੁਹਾਨੂੰ ਦੱਸਣਾ ਬਣਦਾ ਕਿ ਸ੍ਰੀ ਮੁਕਤਸਰ ਸਾਹਿਬ ਤੋਂ ਮਲੋਟ ਵਾਲੀ ਸੜਕ ਦੀ ਹਾਲਾਤ ਕਾਫੀ ਖਸਤਾ ਨੇ ਤੇ ਇਸ ਦੀ ਫਿਰ ਤੋਂ ਜਿਹੜੀ ਹੈ ਕੰਸਟਰਕਸ਼ਨ ਹੋ ਰਹੀ ਹੈ। ਡਰਾਈਵਰ ਅਤੇ ਕੰਡਕਟਰ ਸਮੇਤ ਕੋਈ ਦਰਜਨ ਦੇ ਕਰੀਬ ਜ਼ਖਮੀ ਹੋਏ, ਜਿਨ੍ਹਾਂ ਵਿੱਚੋਂ ਅੱਠ ਨੂੰ ਸਿਵਲ ਹਸਪਤਾਲ ਮਲੋਟ ਵਿੱਚ ਭਰਤੀ ਕਰਾਇਆ ਗਿਆ। ਡਾਕਟਰ ਮੁਤਾਬਕ ਇਹਨਾਂ ਦੇ ਜ਼ਖਮਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਸੂਚਨਾ ਮਿਲਣ ਸਾਰ ਹੀ ਮਲੋਟ ਦੇ ਐਸਡੀਐਮ ਡਾਕਟਰ ਸੰਜੀਵ ਕੁਮਾਰ ਜ਼ਖਮੀਆਂ ਦਾ ਹਾਲ ਜਾਣਨ ਲਈ ਸਿਵਲ ਹਸਪਤਾਲ ਪੁੱਜੇ। ਉਹਨਾਂ ਨੇ ਐਲਾਨ ਕੀਤਾ ਕਿ ਮਰੀਜ਼ਾਂ ਦਾ ਇਲਾਜ ਮੁਫਤ ਕੀਤਾ ਜਾਏਗਾ ਤੇ ਜੇਕਰ ਲੋੜ ਪਈ ਤਾਂ ਇਹਨਾਂ ਨੂੰ ਅਗਲੇ ਹਸਪਤਾਲ ਵੀ ਭੇਜਿਆ ਜਾ ਸਕਦਾ ਹੈ। Bureau report, radio Punjab today.
Lakhwinder Nath.
ਹੈ?
ਲਖਵਿੰਦਰ ਨਾਥ।
ਕਿੱਥੇ ਆ ਰਹੇ ਸੀ ਤੁਸੀਂ? ਮਲੋਟ ਆ ਰਹੇ ਸੀ? ਕਾਸ ਤੇ ਸੀਗੇ? ਬੱਸ ਤੇ? ਕੀ ਹੋਇਆ ਕੀ ਬੱਸ?
ਕੋਈ ਸਾਨੂੰ ਕੀ ਪਤਾ ਜੀ, ਅਸੀਂ ਤਾਂ ਪਿੱਛੇ ਪਿੱਛੇ ਬੈਠੇ ਸੀ।
ਹੂੰ।
ਹਾਂ, ਪਤਾ ਨਹੀਂ ਲੱਗਿਆ।
ਕਿੰਨੇ ਕੁ ਬੰਦੇ ਕਿੰਨੇ ਕੁ ਬੰਦੇ ਸੀ ਬੱਸ 'ਚ?
ਬੰਦੇ ਬਸ ਬਸ ਭਰੀ ਪਈ ਸੀ।
ਹੂੰ। ਕੀ ਹੋਇਆ?
ਬੱਸ ਭਰੀ ਪਈ।
ਥੱਲੇ ਡਿੱਗ ਪਈ ਜਾਂ ਖਤਾਨਾ 'ਚ
ਹਾਂ, ਪਲਟ ਗਈ ਸੀ।
ਪਲਟ ਗਈ। ਕਿੰਨੀਆਂ ਕੁ ਸੱਟਾਂ ਸੁੱਟਾਂ ਆ ਬੰਦੇ ਨੂੰ?
ਕੀ ਤਾਂ ਜੀ, ਇੱਕ ਤਾਂ ਹੁਣ ਡਾਕਟਰਾਂ ਨੂੰ ਪਤਾ ਕਿੰਨੇ ਕੁ ਮਰੀਜ਼ ਆ ਆਏ ਨੇ।
ਕੀ ਨਾਂ ਕੀ ਹੈ ਬਾਈ?
ਮੇਰਾ ਨਾਮ ਲਾਭ ਸਿੰਘ ਹੈ ਜੀ।
ਕੀ ਹੋਇਆ ਕੀ?
ਮੈਂ ਪੰਜਾਬ ਰੋਡਵੇਜ਼ 'ਚ ਕੰਡਕਟਰ ਹਾਂ, ਜਿਹੜੀ ਬੱਸ ਦਾ ਐਕਸੀਡੈਂਟ ਹੋਇਆ ਜੀ।
ਹੂੰ।
ਅਤੇ ਅਸੀਂ ਮੁਕਤਸਰ ਤੋਂ ਚੱਲ ਕੇ ਮਲੋਟ ਵਾਇਆ ਹੋ ਜਾ ਰਹੇ ਸੀ ਅਤੇ ਜਦੋਂ ਮਹਾਰਾਜ ਵਾਲਾ ਵਾਲੀ ਨਹਿਰ ਟੱਪ ਗਏ, ਅੱਗੋਂ ਕੋਲ ਆਇਆ, ਮੈਂ ਵਿਚਾਲੇ ਸਵਾਰੀਆਂ ਦੀਆਂ ਵੀ ਬਕਾਇਆ ਬਕੂਇਆ ਮੋੜ ਟਿਕਟਾਂ ਕੱਟ ਰਿਹਾ ਸੀਗਾ ਅਤੇ ਆ ਕੇ ਉਹਨੇ ਪਿਛਲੇ ਪਾਸੇ ਉਹਦੀ ਸਾਈਡ ਵੱਜੀ। ਮੈਨੂੰ ਤਾਂ ਬਸ ਇੰਨਾ ਪਤਾ ਜੀ, ਗੱਡੀ ਅਸੀਂ ਸਾਈਡ 'ਤੇ ਕੀਤੀ ਸੀ, ਡਰਾਈਵਰ ਨੇ ਰੋਕ ਵੀ ਲਈ ਸੀ, ਪਰ ਜਦੋਂ ਸਾਈਡ ਵੱਜਣੇ ਕਰਕੇ ਗੱਡੀ ਵੀ ਜਾਣੀ ਕਿ ਆਹਿਸਤਾ ਆਹਿਸਤਾ ਪਲਟ ਗਈ, ਪੋਲਾ ਥਾਂ ਹੋਣ ਕਰਕੇ।
ਸੜਕ ਤੇ ਜਾਂ ਥੱਲੇ ਪਏ?
ਥੱਲੇ ਪਲਟ ਗਈ।
ਤੁਹਾਨੂੰ
ਹਾਂ, ਖਤਰਨਾਕ ਪਲਟੀ ਨਾ ਵੀ ਪਾਸੇ ਮਿੱਟੀ ਪੋਲੀ ਸੀ, ਉਹ ਹੌਲੀ ਹੌਲੀ ਪਲਟੀ।
ਕਿੰਨੀਆਂ ਸਵਾਰੀਆਂ?
ਲਗਭਗ ਅੱਸੀ ਸਵਾਰੀਆਂ ਸੀ ਜੀ।
ਅੱਸੀ ਸਵਾਰੀਆਂ ਸੀ।
ਹਾਂਜੀ।
ਤੁਸੀਂ ਫਿਰ ਪਤਾ ਨਹੀਂ ਲੱਗਿਆ ਵੀ ਕਿਹਨੇ ਫੇਟ ਮਾਰੇ ਕੋਈ?
ਉਹਨਾਂ ਨੇ ਮਾਰੀ ਜੀ, ਘੋੜੇ ਵਾਲੇ ਨੇ, ਟਰਾਲੇ, ਹਾਂ, ਟਰਾਲੇ ਵਾਲੇ ਨੇ, ਘੋੜੇ ਵਾਲੇ ਨੇ।
ਟਰਾਲੇ ਘੋੜੇ ਵਾਲੇ ਨੇ ਮਾਰੀ। ਕਿੰਨੀਆਂ ਕੁ ਮਤਲਬ ਜ਼ਖਮੀ ਆ ਕੋਈ ਸਵਾਰੀਆਂ ਜਾਂ ਸੱਟ ਸੁੱਟ?
ਸਵਾਰੀਆਂ ਜੀ ਲਗਭਗ ਹੋਣਗੀਆਂ ਜੀ ਦਸ ਪੰਦਰਾਂ ਕੁ ਹੋ ਸਕਦੇ।
ਦਸ ਪੰਦਰਾਂ ਮਾਮੂਲੀ ਮਾਮੂਲੀ ਸੱਟਾਂ।
ਹਾਂ, ਮਾਮੂਲੀ ਸੱਟਾਂ ਜੀ। ਹਾਂਜੀ।
ਹਾਂਜੀ, ਜਿਹੜੇ ਹਸਪੀਟਲ ਮਰੀਜ਼ ਆਏ ਆ, ਕੀ ਹੋਇਆ ਕੀ ਹੈ ਮਾਮਲਾ?
ਹਾਂਜੀ, ਸਾਨੂੰ ਜਿਹੜਾ ਦੱਸਿਆ ਗਿਆ ਕਿ ਰੋਡਵੇਜ਼ ਦੀ ਬੱਸ ਹੈ, ਉਹ ਮਹਿਰਾਜ ਵਾਲੇ ਦੇ ਨਜ਼ਦੀਕ ਕਿਸੇ ਟਰੱਕ ਨਾਲ ਭਿੜ ਗਈ। ਟਰੱਕ ਨੇ ਸਾਈਡ ਮਾਰੀ, ਉਸ ਨਾਲ ਬੱਸ ਪਲਟ ਗਈ।
ਹੂੰ
ਬੱਸ ਪਲਟਣ ਨਾਲ ਇਹ ਜਿਹੜੇ ਘਾਇਲ ਹੋ ਕੇ ਇੱਥੇ ਆਏ ਹੈਗੇ। ਆਪਣੇ ਕੋਲ ਅੱਠ ਮਰੀਜ਼ ਤਾਂ ਇਸ ਟਾਈਮ ਪਹੁੰਚ ਚੁੱਕੇ ਹੈਗੇ, ਹੋਰਾਂ ਦਾ ਪਤਾ ਚੱਲੇ ਕਿ ਔਨ the ਵੇ ਆ ਰਹੇ ਹੈਗੇ।
ਹੂੰ
ਤਾਂ ਆਪਾਂ ਮੌਕੇ 'ਤੇ ਸਾਰੇ ਡਾਕਟਰਾਂ ਨੂੰ ਬੁਲਾ ਕੇ, ਸਟਾਫ ਨੂੰ ਬੁਲਾ ਕੇ, ਜਿਨ੍ਹਾਂ ਦੇ ਰਿਜ਼ਰਵ ਫੋਰਸ ਹੈ ਆਪਣੀ, ਅਤੇ ਉਹਨਾਂ ਨੂੰ ਹੈਂਡਲ ਕੀਤਾ ਜਾ ਰਿਹਾ ਹੈਗਾ।
ਹੂੰ
ਪੇਸ਼ੈਂਟ ਆਲਮੋਸਟ ਸਟੇਬਲ ਹੈਗੇ, ਜਿਹੜੇ ਆਪਣੇ ਕੋਲ ਪਹੁੰਚੇ ਹੈਗੇ, ਉਹਨਾਂ ਨੂੰ ਸਟੇਬਲ ਕਰ ਲਿੱਤਾ ਗਿਆ ਹੈ ਨਾ। ਅਤੇ
ਨਹੀਂ, ਕਿੰਨੇ ਮੰਨ ਲਓ ਉਹਨਾਂ ਕਿੰਨੇ ਕੁ ਮ- ਮਰੀਜ਼ਾਂ ਕੋਈ ਸੱਟਾਂ ਜ਼ਿਆਦਾ, ਕੋਈ ਜ਼ਿਆਦਾ, ਕਿੰਨੇ ਕੁ ਮਰੀਜ਼ਾਂ ਨੂੰ?
ਆਪਣੇ ਕੋਲ ਫਿਲਹਾਲ ਹਲੇ ਅੱਠ ਪਹੁੰਚ ਚੁੱਕੇ ਹੈਗੇ।
ਉਹਨਾਂ ਦੀ ਕਿੰਨੇ ਕੁ ਮੰਨ ਲਓ ਹਾਲਾਤ ਕਿਹੋ ਜਿਹੇ ਨੇ?
ਉਹਨਾਂ ਦੀ ਪੇਸ਼ੈਂਟ ਦੀ ਹਾਲਾਤ ਸਟੇਬਲ ਹੈ ਅੱਠਾਂ ਦੀ।
ਹੂੰ ਮੰਨ ਲਓ ਠੀਕ ਹੈ।
ਹਾਂਜੀ, ਮੌਕੇ 'ਤੇ ਇਸ ਟਾਈਮ ਆਪਣੇ ਕੋਲ ਜਿਹੜੇ ਮੇ ਪਹੁੰਚੇ ਆ ਅੱਠ, ਉਹਨਾਂ ਦੇ ਹਾਲਾਤ ਸਟੇਬਲ ਹੈ।
ਕੋਈ ਪਤਾ ਲੱਗਿਆ ਵੀ ਕਿੰਨੇ ਕੁ ਉਹਦੇ 'ਚ ਹੋਣਗੇ?
ਇਹਦੇ ਬਾਰੇ ਹਾਲੇ ਸਾਨੂੰ ਕੋਈ ਪੁਖਤਾ ਜਾਣਕਾਰੀ ਨਹੀਂ ਮਿਲੀ ਹੈਗੀ, ਪਰ ਅਸੀਂ ਆਪਦੀ ਪੁਖਤਾ ਤਿਆਰੀ ਕਰ ਰੱਖੀ ਹੈਗੀ।
ਹੂੰ
ਜਿਹੜੇ ਵੀ ਕੇਸ ਆਉਣਗੇ, ਮੌਕੇ 'ਤੇ ਤੁਰੰਤ ਆਪਾਂ ਉਹਨਾਂ ਨੂੰ ਹੈਂਡਲ ਕਰਾਂਗੇ।
ਸਮਾਨ ਹੈ ਕਿਤੇ ਕੋਈ ਸਮਾਨ ਕਿੰਨੇ ਸਾਹਮਣੇ ਆਇਆ ਤੁਹਾਡੇ?
ਇਹ ਨਾ ਮਹਿਰਾਜ ਦੇ ਨੇੜੇ ਜਿਹੜਾ ਹੈ ਐਕਸੀਡੈਂਟ ਹੋਇਆ ਹੈਗਾ। ਇਸ ਦੇ ਵਿੱਚ ਤਕਰੀਬਨ ਅੱਸੀ ਸਵਾਰੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਤੇ ਅੱਠ ਜਿਹੜੀਆਂ ਸਵਾਰੀਆਂ ਇੱਥੇ ਆਈਆਂ ਨੇ ਤੇ ਦੋਵਾਂ ਦੇ ਜਿਹੜੀ ਹੈਗੀਆਂ ਹੱਡੀਆਂ ਦੀ ਪ੍ਰੋਬਲਮ ਜ਼ਰੂਰ ਆਈ, ਡਿਸਲੋਕੇਟ ਹੋਈ ਹੈ। ਬਾਕੀ ਜਿਹੜੇ ਪੇਸ਼ੈਂਟ ਹੈਗੇ ਉਹ ਸਾਰੇ ਠੀਕ ਨੇ ਤੇ ਸਰਕਾਰ ਵੱਲੋਂ ਜਿਹੜਾ ਹੈਗਾ ਨਾ ਸਾਰਿਆਂ ਦਾ ਮੁਫਤ ਇਲਾਜ ਕੀਤਾ ਜਾਏਗਾ।
ਕੀ ਕੋਈ ਅਗਲਾ ਜਿਹਨੇ ਦਾ ਫੇਟ ਲੱਗੀ ਹੈ, ਉਹਦੀ ਕੋਈ ਪੜਤਾਲ ਕੀਤੀ ਜਾ ਰਹੀ ਹੈ?
ਨਹੀਂ, ਉਹ ਇਹ ਜੋ ਕਿ ਉਹ ਜਿਹੜਾ ਉਸ ਕੰਡਕਟਰ ਵੀ ਜਿਹੜਾ ਹੈਗਾ ਘਾਇਲ ਹੋਇਆ ਹੈ, ਉਸਨੇ ਦੱਸਿਆ ਕਿ ਜੀ ਉਹਨਾਂ ਦੀ ਬੱਸ ਬਿਲਕੁਲ ਸਲੋ ਸੀਗੀ ਪੰਜਾਬ ਰੋਡਵੇਜ਼ ਦੀ, ਪਿੱਛੇ ਤੋਂ ਕਿਸੇ ਟਰੱਕ ਨੇ ਹਿੱਟ ਕੀਤਾ, ਜਿਸ ਕਾਰਨ ਜਿਹੜੀ ਹੈ ਗੱਡੀ ਪਲਟੀ।
ਜੀ, ਕਿੱਥੋਂ ਕਿੱਥੇ ਆ ਰਹੇ ਸੀਗੇ?
ਅਸੀਂ ਮੁਕਤਸਰ ਤੋਂ ਮਲੋਟ ਹੋ ਆਏ ਮਲੋਟ ਹੋ
ਬੋਰ ਆ ਰਹੇ ਸੀਗੇ। ਕਿਹੜੀ ਬੱਸ ਕਿਹੜੀ ਹੈ ਜੀ?
ਬੱਸ ਜ਼ੀਰੋ ਪੰਜ ਸੌ ਪਚਾਨਵੇਂ ਪੰਜਾਬ ਰੋਡਵੇਜ਼ ਦੀ ਬੱਸ ਸੀ।
ਪੰਜਾਬ ਰੋਡਵੇਜ਼ ਹੈ।
ਹਾਂਜੀ।
ਕੀ ਹੋਇਆ, ਕੀ ਕਾਰਨ ਕੀ?
ਮੈਂ ਤਾਂ ਜੀ ਵਿਚਾਲੇ ਟਿਕਟਾਂ ਕੱਟੀ ਜਾਂਦਾ ਸੀ ਜੀ ਅਤੇ ਘੋੜਾ ਆਇਆ ਆਇਆ ਘੋੜੇ ਦੀ ਪਿੱਛੇ ਜਾਂ ਪਿੱਛੋਂ ਸਾਈਡ ਮਾਰੀ ਉਹਨੇ।
ਹੂੰ ਪਿੱਛੋਂ ਸੀ।
ਹਾਂ।
ਕੀ ਥੱਲੇ ਜਾ ਡਿੱਗੀ ਬੱਸ?
ਹਾਂ, ਅਸੀਂ ਆਪਦੀ ਸਾਈਡ 'ਤੇ ਸੀ, ਗੱਡੀ ਰੋਕ ਲਈ ਸੀ ਡਰਾਈਵਰ ਨੇ, ਉਹਦੀ ਸਾਈਡ ਵੱਜਣੇ ਕਰਕੇ ਗੱਡੀ ਪਲਟੀ ਹੈ।
ਹੂੰ ਹੂੰ ਕੀ ਥੱਲੇ ਡਿੱਗ ਪਈ ਬੱਸ?
ਫਿਰ ਹੌਲੀ ਹੌਲੀ ਥੱਲੇ ਪਲਟੀ, ਪਿਛਲੇ ਪਾਸੇ ਟੱਕਰ ਮਾਰੀ।
ਕਿੰਨੇ ਕਿੰਨੇ ਕੁ ਸਵਾਰੀਆਂ ਸੀ?
ਹਾਂਜੀ,
ਆ ਸਵਾਰੀਆਂ ਕਿੰਨੇ ਕੁ ਸੀ?
ਅੱਸੀ ਸਵਾਰੀਆਂ ਲਗਭਗ।